ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਘਰ ਦੇ ਵਿੱਚ ਬੇਸਨ ਦੇ ਪਕੌੜੇ ਸਬਜ਼ੀ ਵਾਲੇ, ਉਹ ਵੀ ਬਿਨਾਂ ਮਸ਼ੀਨ ਤੋਂ। ਤੇ ਚਲੋ ਜੀ, ਆਪਾਂ ਬੇਸਨ ਦੇ ਪਕੌੜੇ ਅੱਜ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਣਾਉਣੇ ਦੱਸਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਬੇਸਨ ਦੇ ਪਕੌੜੇ ਬਣਾਉਣ ਲਈ ਜੀ ਆਪਾਂ ਇੱਕ ਕੌਲੀ ਲੈਤੀ ਇੱਥੇ ਬੇਸਨ ਦੀ। ਬੇਸਨ ਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਪਾ ਲਾਂਗੇ, ਖੁੱਲੇ ਬਰਤਨ ਦੇ ਵਿੱਚ ਪਾ ਲੈਣਾ ਬੇਸਨ ਨੂੰ। ਤੇ ਸਵਾਦ ਦੇ ਅਨੁਸਾਰ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਥੋੜਾ ਜਿਹਾ ਨਮਕ, ਅੱਧੇ ਚਮਚੇ ਤੋਂ ਵੀ ਘੱਟ ਨਮਕ ਲਿੱਤਾ ਆਪਾਂ। ਥੋੜੀ ਜਿਹੀ ਆਪਾਂ ਪਾਵਾਂਗੇ ਜੀ ਰੰਗ ਦੇ ਵਾਸਤੇ ਹਲਦੀ, ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਜੀ ਜੀਰੇ ਦਾ। ਥੋੜਾ ਜਿਹਾ ਇੱਥੇ ਆਪਾਂ ਲਿੱਤਾ ਜੀ ਮਿੱਠਾ ਸੋਡਾ, ਬੇਕਿੰਗ ਸੋਡਾ। ਤੇ ਜਦੋਂ ਆਪਣੇ ਘਰ ਦੇ ਵਿੱਚ ਕੋਈ ਵੀ ਸਬਜ਼ੀ ਨਾ ਹੋਵੇ ਜੀ, ਜਾਂ ਆਪਣਾ ਸਬਜ਼ੀਆਂ ਤੋਂ ਮਨ ਅੱਕ ਜਾਂਦਾ ਕਈ ਵਾਰ ਸਬਜ਼ੀਆਂ ਖਾ ਖਾ ਕੇ, ਤੇ ਆਪਾਂ ਘਰ ਦੇ ਵਿੱਚ ਇਹ ਬੇਸਨ ਦੇ ਪਕੌੜੇ ਮਿੰਟਾਂ ਵਿੱਚ ਦੀ ਬਣਾ ਸਕਦੇ ਹਾਂਗੇ ਬਿਨਾਂ ਮਸ਼ੀਨ ਤੋਂ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਜਾਂਦੇ ਆ ਜੀ। ਤੇ ਇੱਥੇ ਆਪਾਂ ਲਵਾਂਗੇ 2 ਚਮਚ ਤੇਲ ਦੇ, ਆਪਾਂ ਸਰੋਂ ਦਾ ਤੇਲ ਹੀ ਵਰਤ ਰਹੇ ਹਾਂ ਜੀ ਇੱਥੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ। ਤੇ ਹੱਥਾਂ ਨਾਲ ਵੀ ਤੁਸੀਂ ਇੱਥੇ ਰਲਾ ਸਕਦੇ ਆ ਇਹਨੂੰ, ਕਿਉਂਕਿ ਆਪਾਂ ਇਹਨੂੰ ਹੱਥਾਂ ਨਾਲ ਹੀ ਵਧੀਆ ਇਹਨੂੰ ਮਿਕਸ ਕਰਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਵਧੀਆ ਇਹ ਮਿਕਸ ਕਰ ਲੈਣਾ ਜੀ ਚੰਗੀ ਤਰ੍ਹਾਂ ਇਹਨੂੰ, ਜਿਹੜਾ ਸਾਰਾ ਸਮਾਨ ਇਹਦੇ ਵਿੱਚ ਪਾਇਆ ਆਪਾਂ ਬੇਸਨ 'ਚ। ਤੇ ਹੁਣ ਆਪਾਂ ਇੱਥੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਥੋੜਾ ਥੋੜਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਘੋਲ ਤਿਆਰ ਕਰਾਂਗੇ ਇਹਦਾ ਬੇਸਨ ਦਾ। ਪਾਣੀ ਤੁਸੀਂ ਇੱਕਦਮ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜਾ ਥੋੜਾ ਪਾ ਕੇ ਤੇ ਇਹਦਾ ਘੋਲ ਤਿਆਰ ਕਰ ਲਾਂਗੇ। ਆਪਾਂ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਇਹਦਾ ਘੋਲ ਰੱਖਣਾਗਾ, ਕਿੰਨਾ ਕੁ ਪਤਲਾ ਜਾਂ ਗਾੜਾ ਰੱਖਣਾ ਇਹ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਈਏ, ਮਿਕਸ ਕਰ ਲਈਏ। ਤੇ ਇਹ ਵੇਖੋ ਜੀ, ਇਸ ਤਰੀਕੇ ਦਾ ਆਪਾਂ ਘੋਲ ਤਿਆਰ ਕਰ ਲੈਣਾਗਾ, ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ, ਇਹ ਇਸ ਤਰੀਕੇ ਨਾਲ ਡਿੱਗਣਾ ਚਾਹੀਦਾ ਘੋਲ ਇਹ। ਇਹ ਵੇਖੋ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਬੈਟਰ ਤਿਆਰ ਕਰ ਲਿਆ ਜੀ। ਤੇ ਇਦਾਂ ਦਾ ਆਪਾਂ ਨੂੰ ਚਾਹੀਦਾ ਇੱਕ ਲਿਫਾਫਾ, ਪੋਲੀਥੀਨ। ਤੇ ਇੱਥੇ ਆਪਾਂ ਰੱਖ ਲਾਂਗੇ ਗਲਾਸ। ਤੇ ਇਹ ਜਿਹੜਾ ਤਿਰਕੋਨਾ ਪਾਸਾ ਇਹਦਾ ਗਲਾਸ ਦਾ, ਇਸ ਤਰੀਕੇ ਨਾਲ ਆਪਾਂ ਇੱਕ ਪਾਸਾ ਇਹਦਾ ਵਿੱਚ ਪਾ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਉੱਤੋਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਲਿਫਾਫੇ ਨੂੰ ਇਸ ਤਰੀਕੇ ਨਾਲ ਜੀ। ਤੇ ਹੁਣ ਸਾਰਾ ਬੈਟਰ ਆਪਾਂ ਇਹਦੇ ਵਿੱਚ ਪਾ ਲਾਂਗੇ ਇਸ ਤਰੀਕੇ ਨਾਲ, ਸਾਰਾ ਬੈਟਰ ਇਹਦਾ ਭਰ ਲਾਂਗੇ ਆਪਾਂ ਵਿੱਚ। ਤੇ ਇਹ ਵੇਖੋ ਜੀ, ਆਪਾਂ ਸਾਰਾ ਬੈਟਰ ਪਾ ਲਿਆ ਲਿਫਾਫੇ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ, ਇਹਨੂੰ ਆਪਾਂ ਕੀਪ ਦੀ ਤਰ੍ਹਾਂ ਬਣਾ ਲਾਂਗੇ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਕੀਪ ਦੀ ਤਰ੍ਹਾਂ ਬਣਾ ਲਿਆ। ਤੇ ਹੁਣ ਆਪਾਂ ਥੋੜਾ ਜਿਹਾ ਮੂੰਹ ਕੱਟ ਦਾਂਗੇ ਇਹਦਾ ਇੱਥੋਂ।
ਪਕੌੜੇ ਕੱਢਣ ਲਈ ਜੀ, ਜਿੰਨੇ ਕੁ ਤੁਸੀਂ ਮੋਟੇ ਰੱਖਣੇ ਪਕੌੜੇ, ਉਸ ਹਿਸਾਬ ਨਾਲ ਇਹਦਾ ਮੂੰਹ ਕੱਟ ਲੈਣਾਗਾ ਮੂਹਰੋਂ। ਤੇ ਇਹ ਵੇਖੋ ਜੀ, ਹੁਣ ਆਪਣਾ ਤੇਲ ਹੋ ਗਿਆ ਇੱਧਰ ਗਰਮ। ਤੇਲ ਆਪਾਂ ਪਹਿਲਾਂ ਹੀ ਗਰਮ ਰੱਖ ਲਿਆ ਸੀਗਾ, ਨਾਲ ਨਾਲ ਆਪਾਂ ਬੇਸਨ ਦਾ ਘੋਲ ਤਿਆਰ ਕਰ ਲਿਆ। ਤੇ ਹੁਣ ਆਪਾਂ ਪਕੌੜੇ ਤਲ ਲਾਂਗੇ ਇਹਦੇ ਵਿੱਚ ਇਸ ਤਰੀਕੇ ਨਾਲ। ਇਹ ਵੇਖੋ, ਇਸ ਤਰੀਕੇ ਨਾਲ ਆਪਾਂ ਜਿੰਨੇ ਕੁ ਤੁਸੀਂ ਮੋਟੇ ਪਤਲੇ ਰੱਖਣੇ ਹੈਗੇ, ਕਿਉਂਕਿ ਮੋਟੇ ਹੀ ਹੁੰਦੇ ਪਕੌੜੇ ਸਬਜ਼ੀ ਵਾਲੇ, ਇਸ ਤਰੀਕੇ ਨਾਲ ਆਪਾਂ ਕਰ ਲਾਂਗੇ। ਇਹ ਵੇਖੋ ਕਿੰਨੇ ਜ਼ਿਆਦਾ ਵਧੀਆ ਬਣ ਰਹੇ ਪਕੌੜੇ ਆਪਣੇ। ਨਾ ਆਪਾਂ ਇੱਥੇ ਕੋਈ ਮਸ਼ੀਨ ਵਰਤੀ ਹੈਗੀ, ਬਿਨਾਂ ਮਸ਼ੀਨ ਤੋਂ। ਤੇ ਦੇਖੋ ਜੀ ਕਿੰਨੇ ਜ਼ਿਆਦਾ ਪਕੌੜੇ ਵਧੀਆ ਆਪਣੇ ਬਣ ਕੇ ਤਿਆਰ ਹੋਣਗੇ, ਦੇਖਿਓ ਤੁਸੀਂ। ਤੇ ਇੱਕਦਮ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਣਗੇ, ਕਰੰਚੀ। ਤੇ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਪਕਾ ਲਾਂਗੇ ਇੱਕ ਵਾਰ, ਫਿਰ ਆਪਾਂ ਇਹਨਾਂ ਦਾ ਪਾਸਾ ਪਲਟਾਂਗੇ। ਹਜੇ ਇੱਕ ਸਾਈਡ ਪੱਕ ਜਾਣ ਦਿਓ ਇਹਨਾਂ ਦੀ। ਇਹ ਵੇਖੋ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਛੋਟੇ ਛੋਟੇ ਬੱਚਿਆਂ ਨਾਲ ਵੀਡੀਓ ਤਿਆਰ ਕਰਦੇ ਹਾਂ ਤੁਹਾਡੇ ਲਈ। ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਤੇ ਵੇਖੋ ਹੁਣ ਇਹਨਾਂ ਦੀ ਸਾਈਡ ਪੱਕ ਰਹੀ ਹੈ ਤੇ ਆਪਾਂ ਇਹਨਾਂ ਦੀ ਸਾਈਡ ਪਲਟ ਦਾਂਗੇ ਹੁਣ ਇਸੇ ਤਰੀਕੇ ਨਾਲ ਹੀ, ਤੇ ਪਲਟ ਦਾਂਗੇ ਜੀ ਹੁਣ। ਇਹ ਵੇਖੋ ਕਿੰਨੇ ਜ਼ਿਆਦਾ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਆਪਣੇ। ਤੇ ਹੁਣ ਆਪਾਂ ਇਹਨਾਂ ਦਾ ਪਾਸਾ ਪਲਟ ਦਾਂਗੇ। ਤੇ ਜੇਕਰ ਤੁਸੀਂ ਇਸੇ ਤਰੀਕੇ ਨਾਲ ਹੀ ਇਹਨੂੰ ਖਾਣਾ ਚਾਹੁੰਦੇ ਹੋ ਜੀ, ਚਾਹ ਨਾਲ ਇਸੇ ਤਰ੍ਹਾਂ ਵੀ ਖਾ ਸਕਦੇ ਹੈਗੇ। ਤੇ ਜੇਕਰ ਤੁਸੀਂ ਇਸੇ ਤਰ੍ਹਾਂ ਖਾਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਥੋੜੀ ਜਿਹੀ ਮਿਰਚ ਜ਼ਰੂਰ ਪਾ ਲੈਣੀ, ਲਾਲ ਮਿਰਚ ਜਾਂ ਕਾਲੀ ਮਿਰਚ ਪਾ ਲੈਣੀ, ਜੇਕਰ ਤੁਹਾਨੂੰ ਕਾਲੀ ਮਿਰਚ ਦਾ ਟੇਸਟ ਵਧੀਆ ਲੱਗਦਾ। ਤੇ ਆਪਾਂ ਇਹ ਸਬਜ਼ੀ ਵਾਸਤੇ ਬਣਾਏ ਆ, ਤੇ ਸਬਜ਼ੀ ਵਾਲੇ ਪਕੌੜਿਆਂ 'ਚ ਇਕੱਲਾ ਨਮਕ ਹੀ ਹੁੰਦਾ ਜੀ। ਤੇ ਦੇਖੋ ਤੁਸੀਂ ਕਹਿ ਨਹੀਂ ਸਕਦੇ ਇਹ ਜੇਕਰ ਘਰੇ ਬਣਾ ਕੇ ਤਿਆਰ ਕਰੋਗੇ ਨਾ ਤੇ ਤੁਹਾਨੂੰ ਵੀ ਇਦਾਂ ਹੀ ਲੱਗੂਗਾ ਜਿਵੇਂ ਕਿ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹੁੰਦੇ ਦੁਕਾਨਾਂ ਤੋਂ ਬਣੇ ਬਣਾਏ ਪਕੌੜੇ ਸਬਜ਼ੀ ਵਾਸਤੇ। ਇਸ ਤਰੀਕੇ ਦੇ ਪਕੌੜੇ ਆਪਣੇ ਬਣ ਕੇ ਤਿਆਰ ਹੁੰਦੇ ਆ ਜੀ ਘਰ 'ਚ। ਇਹ ਵੇਖੋ ਜੀ, ਬਿਲਕੁਲ ਕਲੋਜ਼ ਤੋਂ ਦਿਖਾਉਂਦੇ ਆ। ਤੇ ਨਾ ਆਪਾਂ ਘਰ ਦੇ ਵਿੱਚ ਸਾਫ਼ ਸਫਾਈ ਨਾਲ ਤਿਆਰ ਕਰਦੇ ਆ ਇਹ ਪਕੌੜੇ। ਤੇ ਇੱਥੇ ਆਪਾਂ ਮੀਡੀਅਮ ਜਿਹਾ ਫਲੇਮ ਹੀ ਰੱਖਿਆ ਜੀ ਗੈਸ ਦਾ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ। ਮੀਡੀਅਮ ਫਲੇਮ ਤੇ ਪਕਾਉਣਾ ਆਪਾਂ ਇੱਥੇ ਪਕੌੜਿਆਂ ਨੂੰ। ਤੇ ਬਾਹਰ ਆਪਾਂ ਨੂੰ ਐ ਨਹੀਂ ਪਤਾ ਹੁੰਦਾ ਜੀ ਕਿੱਦਾਂ ਪਕੌੜੇ ਤਿਆਰ ਕਰਦੇ ਹੈਗੇ ਤੇ ਕਿੱਦਾਂ ਨਹੀਂ, ਸਾਫ਼ ਸਫਾਈ ਦਾ ਧਿਆਨ ਰੱਖਦੇ ਬਾਹਰ ਜੀ। ਤੇ ਘਰ ਦੇ ਵਿੱਚ ਆਪਾਂ ਬਹੁਤ ਹੀ ਵਧੀਆ ਇਹ ਆਪਣੇ ਹੱਥੀਂ ਤਿਆਰ ਕਰ ਸਕਦੇ ਹਾਂ ਪਕੌੜੇ ਇਹ। ਇਹ ਵੇਖੋ ਜੀ, ਪਕੌੜੇ ਹੁਣ ਆਪਣੇ ਬਣ ਗਏ। ਤੇ ਅੱਜ ਦੀ ਆਪਣੀ ਇੰਨੀ ਵੀਡੀਓ ਸੀ ਜੀ, ਆਪਾਂ ਸਾਰੇ ਪਕੌੜੇ ਇਦਾਂ ਹੀ ਬਣਾ ਲਾਂਗੇ। ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਜੀ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਇਹ ਪਕੌੜਿਆਂ ਦੀ ਰੈਸਪੀ ਜ਼ਰੂਰ ਟਰਾਈ ਕਰਨਾ ਜੀ ਘਰ ਦੇ ਵਿੱਚ।